ਲੋਕ ਮੈਨੂੰ ਅੱਜ ਵੀ ਪਿਆਰ ਕਰਦੇ ਨੇ, ਕਿਉਂਕਿ ਅੱਜ ਤੱਕ ਮੇਰਾ ਜਿਹੜਾ ਸਫ਼ਰ ਹੈਗਾ ਮੇਰੇ ਬਾਪ ਦਾ, ਮੇਰਾ ਨਾ ਲੜੇ ਆ ਕਿਸੇ ਨਾਲ, ਨਾ ਭਿੜੇ ਆ, ਲੋਕਾਂ ਦੇ ਕੰਮ ਹੀ ਆਏ ਆ ਜੀ, ਕਿਉਂਕਿ ਮੈਂ ਲੋਕਾਂ ਦੀ ਸੇਵਾ ਕਰਨ ਆਇਆ, ਕੋਈ ਉਹਨਾਂ ਦੀ ਤਰ੍ਹਾਂ ਰਾਜਨੀਤੀ ਕਰਨ ਨਹੀਂ ਆਇਆ ਜੀ। ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਧ ਮਾਰ ਹੈਗੀ ਨਸ਼ੇ ਦੀ ਜੀ। ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਮੈਂ ਤੁਹਾਨੂੰ ਸਾਰਾ ਜੋ ਪਿੰਡ ਦਾ ਵਿਕਾਸ ਹੈਗਾ, ਤੁਸੀਂ ਆਪ ਕਹੋਗੇ ਵੀ ਵਾਕਈ ਤੂੰ ਸਰਪੰਚੀ ਕੀਤੀ ਆ, ਬਾਕੀ ਤਾਂ ਸਾਰੇ ਗੱਪ ਹੀ ਮਾਰ ਕੇ ਗਏ ਨੇ।
ਪੰਚਾਇਤੀ ਚੋਣਾਂ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਇਸ ਸਿਆਸੀ ਅਖਾੜੇ ਦੇ ਵਿੱਚ ਸ਼ਹਿਣਾ ਬਲਾਕ ਦੇ ਪਿੰਡ ਢਿੱਲਵਾਂ ਦੀ ਨਾਭਾ ਪੰਚਾਇਤ ਤੋਂ ਉਮੀਦਵਾਰ ਨੇ ਵਕੀਲ ਢਿੱਲਵਾਂ। ਵਕੀਲ ਢਿੱਲਵਾਂ ਨਾਲ ਗੱਲ ਕਰਾਂਗੇ। ਵਕੀਲ ਜੀ, ਐਂ ਦੱਸਿਓ, ਰਾਜਨੀਤੀ 'ਚ ਕਿਵੇਂ ਪ੍ਰਵੇਸ਼ ਹੋ ਗਿਆ, ਕਿਵੇਂ ਦਾਖਲਾ ਹੋ ਗਿਆ ਵਕੀਲ ਦਾ?
ਦੇਖੋ, ਰਾਜਨੀਤੀ ਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਕਰਾਂ ਜੀ, ਕੋਈ ਮੈਂ ਇਹ ਨਹੀਂ ਹੈਗਾ ਵੀ ਮੈਂ ਰਾਜਨੀਤੀ ਦੇ ਵਿੱਚ ਆਇਆਂਗਾ।
ਜੀ।
ਮੈਂ ਇੱਕ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਜੀ।
ਜੀ।
ਜਿਹੜੇ ਲੋਕ ਰਾਜਨੀਤੀ ਕਰਦੇ ਨੇ ਉਹ ਸਾਡੇ ਤੋਂ ਉੱਪਰ ਦੇ ਨੇ।
ਜੀ।
ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਇੱਕ ਲੋਕਾਂ ਦੀ ਸੇਵਾ ਕਰਨ ਆਏ ਹਾਂ ਜੀ। ਆਉਣ ਦਾ ਜਿਹੜਾ ਕਾਰਨ ਹੋਇਆ, ਸਾਡੇ ਪਿੰਡ ਦਾ ਜਿਹੜਾ ਵਿਕਾਸ ਹੈਗਾ ਪਿਛਲੇ ਲੰਬੇ ਸਮੇਂ ਤੋਂ ਹੋ ਨਹੀਂ ਰਿਹਾ ਹੈਗਾ।
ਜੀ।
ਮੇਰੀ ਨਿਗਾਹ ਦੇ ਵਿੱਚ ਮੈਂ ਹੁਣ ਵਿਜ਼ਿਟ ਕੀਤੀ ਹੈਗੀ, ਮੇਰਾ ਕੋਈ ਸਰਪੰਚੀ ਲੜਨ ਦਾ ਕੋਈ ਕੋਈ ਖਿਆਲ ਵੀ ਨਹੀਂ ਸੀਗਾ।
ਜੀ।
ਜਿਹੜਾ ਇਹ ਮੰਨ ਲਓ ਮੇਰੇ ਅੰਦਰ ਖਿਆਲ ਆਇਆ, ਲੋਕਾਂ ਦੇ ਜਿਹੜੇ ਆਮ ਕੰਮ ਨੇ, ਰਾਸ਼ਨ ਕਾਰਡ ਬਣਾਉਣਾ, ਪੈਨਸ਼ਨ ਲਵਾਉਣੀ, ਘਰ ਬਣਾਉਣੇ, ਲੈਟਰਿੰਗ ਬਾਥਰੂਮ ਬਣਾਉਣੀ, ਇਹ ਕੰਮ ਵੀ ਲੋਕਾਂ ਦੇ ਹੋਏ ਨਹੀਂ ਜੀ।
ਜੀ। ਵੱਡੇ ਲਾਣੇ ਵਾਲੇ ਚੁਣੌਤੀਆਂ ਦਿੰਦੇ ਐ ਵਕੀਲ ਨੂੰ। ਇਸ ਸਿਆਸੀ ਪਿੜ ਦੇ ਵਿੱਚ ਤੁਹਾਡੇ ਸਾਹਮਣੇ ਵੀ ਅਜਿਹਾ ਹੀ ਵਰਤਾਰਾ ਲੱਗਦਾ?
ਨਹੀਂ ਨਹੀਂ, ਬਿਲਕੁਲ ਨਹੀਂ। ਮੈਨੂੰ ਦੇਖੋ, ਵੱਡੇ ਲੋਕ ਨੇ ਜੀ, ਵੱਡੇ ਲਾਣੇ ਨਹੀਂ, ਲੋਕ ਬੰਦੇ ਨੂੰ ਵੱਡਾ ਕਰਦੇ ਨੇ ਜੀ।
ਹੂੰ
ਠੀਕ ਆ, ਲੋਕਾਂ ਦਾ ਮੈਨੂੰ ਪਿਆਰ ਮਿਲ ਰਿਹਾ ਹੈਗਾ ਤੇ ਮਿਲਦਾ ਹੀ ਰਹੂਗਾ ਜੀ, ਕਿਉਂਕਿ ਮੈਂ ਲੋਕਾਂ ਦੀ ਸੇਵਾ ਕਰਨ ਆਇਆ, ਕੋਈ ਉਹਨਾਂ ਦੀ ਤਰ੍ਹਾਂ ਰਾਜਨੀਤੀ ਕਰਨ ਨਹੀਂ ਆਇਆ ਜੀ। ਜਿਹੜੇ ਪੈਂਡਿੰਗ ਪਏ ਕੰਮ ਨੇ ਪਿੰਡ ਦੇ ਵਿੱਚ, ਉਹ ਮੈਂ ਪਹਿਲ ਦੇ ਆਧਾਰ ਤੇ ਕਰੂੰਗਾ। ਲੋਕ ਮੈਨੂੰ ਅੱਜ ਵੀ ਪਿਆਰ ਕਰਦੇ ਨੇ, ਕਿਉਂਕਿ ਅੱਜ ਤੱਕ ਮੇਰਾ ਜਿਹੜਾ ਸਫ਼ਰ ਹੈਗਾ ਮੇਰੇ ਬਾਪ ਦਾ, ਮੇਰਾ ਨਾ ਲੜੇ ਆ ਕਿਸੇ ਨਾਲ, ਨਾ ਭਿੜੇ ਆ, ਲੋਕਾਂ ਦੇ ਕੰਮ ਹੀ ਆਏ ਆ ਜੀ। ਤੇ ਉਹ ਕੰਮ ਮੈਨੂੰ ਹੁਣ ਲੋਕ ਦੇਣ ਜਾ ਰਹੇ ਨੇ ਤੇ ਮੈਂ ਉਹਨਾਂ ਦਾ ਹਰ ਸਮੇਂ ਚਾਹੇ ਉਹ ਮੈਨੂੰ ਰਾਤ ਨੂੰ ਬਾਰਾਂ ਵਜੇ ਬੁਲਾ ਲੈਣ, ਉਹਨਾਂ ਲਈ ਮੈਂ ਹਰ ਟਾਈਮ ਖੜਾਂਗਾ।
ਇਹ ਜ਼ਿਆਦਾਤਰ ਵਕੀਲ ਸਾਹਿਬ, ਤੁਹਾਡਾ ਤਾਂ ਨਾਮ ਵਕੀਲ ਹੈ, ਉਹ ਇਹ ਵਾਅਦੇ ਹੁੰਦੇ ਹੈ, ਦਾਅਵੇ ਹੁੰਦੇ ਹੈ, ਪਰ ਜਦੋਂ ਸੱਤਾ ਦਾ ਆਨੰਦ ਆਉਂਦਾ ਹੈ, ਉਹ ਪੰਚਾਇਤ ਤੋਂ ਲੈ ਕੇ ਸਭ ਤੋਂ ਉੱਪਰਲੀ ਪੰਚਾਇਤ ਤੱਕ, ਫਿਰ ਉਹ ਲੋਕਾਂ ਨੂੰ ਸਭ ਤੋਂ ਪਹਿਲਾਂ ਬੰਦਾ ਲੋਕਾਂ ਨੂੰ ਭੁੱਲਦਾ ਹੈ, ਆਪਦੇ ਅੰਗੀ ਸੰਗੀਆਂ ਨੂੰ ਭੁੱਲਦਾ ਹੈ, ਅਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਵਾਹ ਨਾਲ ਵਾਹ ਲਾਈ।
ਨਹੀਂ ਦੇਖੋ ਜੀ, ਮੈਂ ਵਾਅਦਾ ਵੀ ਕਰਦਾ ਜੀ, ਮੈਂ ਦਾਅਵਾ ਵੀ ਕਰਦਾ।
ਜੀ।
ਮੈਂ ਜਿਹੜਾ ਕੁਝ ਕਹੂੰਗਾ ਮੈਂ ਕਰਕੇ ਵਿਖਾਊਂਗਾ ਜੀ।
ਹੂੰ
ਮੈਂ ਨਾ ਇੱਕ ਜੁਰਤ ਰੱਖਣ ਵਾਲਾ ਜਵਾਕ ਹਾਂ। ਮੈਂ ਮਿਹਨਤ ਕਰਕੇ ਘਰ ਦੀ ਗਰੀਬੀ ਖਤਮ ਕੀਤੀ ਆ। ਲੋਕ ਮੈਨੂੰ ਮੌਕਾ ਦਿੰਦੇ ਨੇ ਤੇ ਮੈਂ ਪਿੰਡ ਦੀ ਗਰੀਬੀ ਚੱਕ ਦੂੰਗਾ ਜੀ।
ਪਿਛਲੇ ਵਿਕਾਸ ਨੂੰ ਜੇ ਆਪਾਂ ਵੀਹ ਸਾਲਾਂ 'ਤੇ ਨਜ਼ਰ ਮਾਰੀਏ, ਦੋ ਦਹਾਕਿਆਂ 'ਤੇ ਨਜ਼ਰ ਮਾਰੀਏ, ਕਰੋੜਾਂ ਅਰਬਾਂ ਰੁਪਈਆ ਹਰੇਕ ਗ੍ਰਾਮ ਪੰਚਾਇਤ ਨੂੰ ਮਿਲਿਆ, ਉਵੇਂ ਜੁਕਰੀ ਤੁਹਾਨੂੰ ਮਿਲਿਆ,
ਬਿਲਕੁਲ ਜੀ, ਬਿਲਕੁਲ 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 ਜੀ।
ਅਤੇ ਉਹਦੀ ਵਿਕਾਸ ਦੇ ਵਿੱਚ ਜਿਵੇਂ ਜੇ ਲੰਘ ਕੇ ਆਏ ਆ ਉਹ ਹਾਲਾਤ ਨੂੰ ਵਿਕਾਸ ਦੇ, ਫਿਰ ਉਹੀ ਗੱਲ ਆ ਜਾਂਦੀ ਆ ਵੀ ਬਹੁਤ।
ਦੇਖੋ, ਮੇਰੇ ਹਲਕੇ ਢਿਲਵਾਂ ਨਾਭਾ ਦੇ ਵਿੱਚ ਨੱਥਾ ਪੱਤੀ ਆ ਜਾਂਦੀ ਹੈ ਜੀ।
ਜੀ ਜੀ
ਪਿੰਡ ਦੀਆਂ ਸਾਰੀਆਂ ਸੰਗਤਾਂ ਗੁਰੂ ਘਰ ਜਾਂਦੀਆਂ ਨੇ ਉਸ ਰਸਤੇ ਵਿੱਚ ਦੀ।
ਜੀ।
ਉਹ ਸਾਡੇ ਜਿਹੜਾ ਪਿਛਲਾ ਸਾਬਕਾ ਸਰਪੰਚ ਆ, ਉਹਦੇ ਅਧੀਨ ਆਉਂਦਾ ਸੀ ਸਾਰਾ ਧਾਮ-ਜਾਮ।
ਹਾਂ,
ਉਹਨਾਂ ਨੇ ਉਹ ਪਿੰਡ ਦਾ ਨਰਕ ਨਹੀਂ ਕੱਢਿਆ ਜੀ। ਲੋਕਾਂ ਦੀਆਂ ਸ਼ਿਕਾਇਤਾਂ ਨੇ ਇਹ ਜਿਹੜੀਆਂ ਮੈਂ ਹੁਣ ਸੁਣ ਰਿਹਾਗਾ। ਮੈਂ ਉਹ ਪਹਿਲ ਦੇ ਆਧਾਰ ਤੇ ਕੰਮ ਕਰਵਾ ਕੇ ਦਊਂਗਾ ਜੀ, ਤੇ ਜੁਰਤ ਨਾਲ ਕੰਮ ਕਰਵਾ ਕੇ ਦਊਂਗਾ। ਇੱਕ ਵਾਰੀ ਸੇਵਾ ਦਾ ਮੌਕਾ ਦੇਣ ਜੀ।
ਲੋਕ ਸੇਵਾ ਦਾ ਮੌਕਾ ਦੇਣ ਤੇ ਫਿਰ ਵਕੀਲ ਉਹ ਸੇਵਾ ਦਾ ਮੁੱਲ ਮੋੜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਤੱਕ ਦਾ ਜਿਹੜਾ ਸਫ਼ਰ ਰਿਹਾ, ਉਹ ਜਦੋਂ ਦਾ ਅਨਾਉਂਸ ਹੋਈ ਹੈ, ਜਦੋਂ ਦਾ ਤਾਰੀਖ ਦਾ ਐਲਾਨ ਹੋ ਗਿਆ, ਵਕੀਲ ਨੇ ਪੂਰੇ ਆਪਦੀ ਜਿਹੜੀ ਤੁਹਾਡਾ ਜੂਰੀਡਕਸ਼ਨ ਆ, ਜਿੱਥੋਂ ਜਿੱਥੋਂ ਤੁਹਾਡਾ ਏਰੀਆ ਹੈ, ਕਿਹੋ ਜਿਹਾ ਹੰਗਾਰਾ ਹੈ?
ਦੇਖੋ, ਬਿਲਕੁਲ ਮੈਂ ਨਾ ਸਾਰੇ ਮੰਨ ਲਓ ਵੀ ਏਰੀਏ ਦੇ ਵਿੱਚ ਵਿਜ਼ਿਟ ਕੀਤਾ।
ਜੀ
ਮੇਰੇ ਵੀਹ ਤੋਂ ਤੀਹ ਘਰ ਰਹਿ ਗਏ ਵਿਜ਼ਿਟ ਕਰਨ ਵਾਲੇ, ਉਹ ਮੈਂ ਰੈਗੂਲਰ ਕਰ ਰਿਹਾ ਗਾ ਡੇਲੀ ਬੇਸਿਸ।
ਜੀ। ਹਾਂ,
ਮੈਨੂੰ ਲੋਕਾਂ ਦਾ ਸਾਥ ਮਿਲ ਰਿਹਾ। ਇੱਕ ਮੈਂ ਪੜ੍ਹਿਆ ਲਿਖਿਆ ਉਮੀਦਵਾਰ ਹਾਂ ਜੀ, ਠੀਕ ਆ, ਜੁਰਤ ਨਾਲ ਕੰਮ ਕਰਵਾਉਣ ਦਾ ਦਮ ਰੱਖਦਾ। ਮੈਂ ਅੱਜ ਵੀ ਆਪਣੇ ਘਰੇ ਮੈਂ ਸਰਪੰਚ ਹਾਂ। ਮੰਨ ਲਓ ਜੇ ਕਿਸੇ ਵੀ ਕਾਰਨਾਂ ਕਰਕੇ ਕਿਸੇ ਦਾ ਕੰਮ ਅੜਿਆ ਹੋਇਆ, ਮੈਂ ਅੱਜ ਵੀ ਫੋਨ ਤੇ ਕਰਵਾ ਸਕਦਾ ਜੀ। ਅਗਰ ਜੇ ਮੈਨੂੰ ਲੋਕ ਮੌਕਾ ਦਿੰਦੇ ਨੇ, ਮੇਰੇ ਕੋਲੇ ਕਲਮ ਆਉਂਦੀ ਹੈ ਜੀ, ਤਾਂ ਮੈਂ ਪਿੰਡ 'ਚ ਨਿਖਾਰ ਲਿਆ ਦੂੰਗਾ ਜੀ।
ਜ਼ਿਆਦਾਤਰ ਤੁਸੀਂ ਕਹਿੰਦੇ ਹੋ ਵੀ ਮੈਂ ਘਰ ਘਰ ਗਿਆ, ਡੋਰ ਟੂ ਡੋਰ ਗਿਆ, ਕਿ ਦਸ ਪੰਜ ਘਰ ਰਹਿ ਗਏ ਹੋਣਗੇ, ਤੇ ਉਹ ਕਿਹੋ ਜਿਹੀਆਂ ਸ਼ਿਕਾਇਤਾਂ, ਕਿਹੋ ਜਿਹੀਆਂ ਮੰਗਾਂ, ਕਿਹੋ ਜਿਹੀਆਂ ਸਮੱਸਿਆਵਾਂ?
ਬਿਲਕੁਲ ਜੀ। ਮੰਗਾਂ ਦੀ ਮੈਂ ਤੁਹਾਨੂੰ ਗੱਲ ਕਰਾਂ ਜੀ, ਦੇਖੋ ਪਿਛਲੇ ਟਾਈਮ ਦੇ ਵਿੱਚ ਜਿਹੜੀਆਂ ਮੰਨ ਲਓ ਵੀ ਸਾਡੇ ਲੋਕਾਂ ਨੇ ਲੋਕਾਂ ਨੂੰ ਮੰਗਾਂ ਪੂਰੀਆਂ ਕਰਨੀਆਂ ਸੀਗੀਆਂ, ਉਹਨਾਂ ਪੂਰੀਆਂ ਨਹੀਂ ਹੋਈਆਂ।
ਜੀ।
ਘਰਾਂ ਦੇ ਵਿੱਚ ਮਕਾਨ ਢਹਾ ਕੇ, ਨਿਉਆਂ ਕਢਵਾ ਕੇ ਉਹਨਾਂ ਨੂੰ ਗਰਾਂਟਾਂ ਨਹੀਂ ਪਾਈਆਂ।
ਉਹ ਵਿਚਾਰੇ ਗਰੀਬ ਲੋਕ ਅੱਜ ਵੀ ਐਂ ਮਤਲਬ ਝੁੱਗੀ ਤਾਣੀ ਬੈਠੇ ਨੇ। ਉਹਨਾਂ ਦੀਆਂ ਸ਼ਿਕਾਇਤਾਂ ਨੇ ਵੀ ਸਾਡੇ ਜਿਹੜੇ ਪਿਛਲੇ ਵਿਕਾਸ ਜਿਹੜੇ ਸਾਡੇ ਲੋਕਾਂ ਨੇ ਕਰਨੇ ਸੀਗੇ ਵੀ ਉਹ ਹੋਏ ਨਹੀਂਗੇ। ਉਹ ਮੈਂ ਉਹਨਾਂ ਨੂੰ ਗਾਰੰਟੀ ਦੇ ਕੇ ਆਇਆ, ਮੈਨੂੰ ਮੌਕਾ ਦਿਓ, ਤੁਹਾਡਾ ਪਹਿਲ ਦੇ ਆਧਾਰ ਤੇ ਕਰਕੇ ਦੇਵਾਂਗਾ। ਸਰਕਾਰ ਗ੍ਰਾਂਟ ਦਵੇ ਨਾ ਦਵੇ, ਚਾਹੇ ਮੈਨੂੰ ਕੋਲੋਂ ਲਾ ਕੇ ਕਰਨਾ ਪਵੇ ਜੀ।
ਕਿਹੜੇ ਵਿਕਾਸ ਕਾਰਜ ਨੇ ਪਿੰਡ ਦੇ ਵਿੱਚ ਹੋਣ ਵਾਲੇ ਜਿਨ੍ਹਾਂ ਵੱਲ ਵਕੀਲ ਦੀ ਨਜ਼ਰ ਹੈ ਵੀ ਇਹ ਕੰਮ ਕੋੜ ਕੱਢਣਾ ਹੀ ਪੈਣਾ?
ਦੇਖੋ ਜੀ, ਪਿੰਡ ਦੇ ਵਿੱਚ ਮੈਂ ਜੇ ਤੁਹਾਨੂੰ ਗੱਲ ਕਰਾਂ ਤਾਂ ਪਿੰਡ ਦੇ ਵਿੱਚ ਤਾਂ ਵਿਕਾਸ ਹੋਇਆ ਹੀ ਨਹੀਂ ਜੀ। ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਧ ਮਾਰ ਆ ਗਈ ਨਸ਼ੇ ਦੀ ਜੀ।
ਹੂੰ
ਘਰ ਘਰ ਨਸ਼ਾ ਜੀ। ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਵੱਲ ਵੱਧ ਪ੍ਰਭਾਵਿਤ ਹੋ ਰਹੇ ਨੇ। ਕਾਰਨ ਇਹ ਵੀ ਸਾਡੇ ਪਿੰਡ ਦੇ ਵਿੱਚ ਨਾ ਚੰਗੀ ਸਰਕਾਰ ਆਈ ਹੈ ਤੇ ਨਾ ਚੰਗੀ ਸਰਕਾਰ ਨੇ ਪੈਸਾ ਦਿੱਤਾ ਗਾ, ਨਾ ਤਾਂ ਸਾਡੇ ਪਿੰਡ ਦੇ ਵਿੱਚ ਗਰਾਊਂਡ ਹੈ ਜੀ, ਠੀਕ ਹੈ ਜੀ, ਨਾ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਸਹੂਲਤ ਹੈਗੀ ਵੀ ਲੋਕ ਉਹਨੂੰ ਸਲਾ ਸ਼ਲਾਘਾਯੋਗ ਦੇਣ ਵੀ ਹਾਂ ਇਹ ਚੀਜ਼ ਹੈਗੀ ਆ। ਪਰ ਹਾਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸਾਡੇ ਆਹ ਕਾਲਜ ਦਿੱਤਾ ਗਾ, ਜਿਹਦੇ ਵਿੱਚ ਸਾਡੇ ਪਿੰਡ ਦਾ ਹਰ ਨੌਜਵਾਨ ਗ੍ਰੈਜੂਏਸ਼ਨ ਕਰ ਰਿਹਾ ਹੈਗਾ, ਠੀਕ ਆ, ਉਹਨੂੰ ਬਾਹਰ ਅੰਦਰ ਜਾਣਾ ਨਹੀਂ ਪੈ ਰਿਹਾ ਹੈਗਾ।
ਯੂਨੀਵਰਸਿਟੀ।
ਤੇ ਇਹ ਚੀਜ਼ ਸਾਡੇ ਪਿੰਡ ਦੇ ਵਿੱਚ ਸਹੀ ਆਈ ਹੈਗੀ। ਨਹੀਂ ਸਾਡੇ ਪਿੰਡ ਦੇ ਵਿੱਚ ਦੇਖੋ ਗਰਾਊਂਡ ਦੀ ਘਾਟ ਹੈ ਜੀ, ਹੋਰ ਕਾਫੀ ਚੀਜ਼ਾਂ ਚਾਹੀਦੀਆਂ। ਨਾ ਸਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਜੀ, ਠੀਕ ਹੈ ਜੀ, ਤੇ ਨਾ ਸਾਡੇ ਪਿੰਡ ਦੇ ਵਿੱਚ ਕੋਈ ਹੋਰ ਅਤੀ ਕੋਈ ਵਿਕਾਸ ਹੋਇਆ ਗਾ, ਲੋਕ ਗਲੀਆਂ ਨਾਲੀਆਂ ਤੇ ਅਟਕੇ ਹੋਏ ਨੇ।
ਹੁਣ ਵਕੀਲ ਦੇ ਹੱਥ ਸੱਤਾ ਆਉਂਦੀ ਹੈ ਤਾਂ ਪਹਿਲ ਦੇ ਆਧਾਰ ਤੇ ਕਿਹੜਾ ਕਾਰਜ ਕਰੂਗਾ?
ਦੇਖੋ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਜੇ ਲੋਕ ਮੈਨੂੰ ਮੌਕਾ ਦਿੰਦੇ ਨੇ ਜੀ, ਮੈਂ ਨਾ ਮਿਹਨਤ ਕਰਕੇ ਘਰ ਦੀ ਗਰੀਬੀ ਖਤਮ ਕੀਤੀ ਆ ਤੇ ਮੈਂ ਪਿੰਡ ਦੀ ਗਰੀਬੀ ਖਤਮ ਕਰ ਦੂੰਗਾ ਜੀ।
ਚਲੋ ਉਹ ਕਰ ਦਿਓਗੇ ਤੇ ਤੁਸੀਂ, ਮੈਂ ਕਹਿੰਦਾ ਵੀ ਕਾਰਜ ਕਿਹੜਾ ਜਿਹੜਾ ਵਕੀਲ ਦੇ ਸਾਹਮਣੇ ਖੜਾ ਹੈ ਵੀ ਮੈਂ ਇਹ ਪੂਰਾ ਹੀ ਕਰਨਾ ਹੈ?
ਦੇਖੋ, ਮੇਰੇ ਨਿਗਾਹ ਦੇ ਵਿੱਚ ਸੱਤ ਤੋਂ ਅੱਠ ਘਰ ਇਹੋ ਜਿਹੇ ਨੇ।
ਕੋਈ ਪਿੰਡ ਦੀ ਪਿੰਡ ਦੀ ਵਿਕਾਸੀ, ਪਿੰਡ ਦੀ ਨਿਕਾਸੀ ਹੁੰਦੀ ਹੈ ਕੋਈ।
ਬਿਲਕੁਲ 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 ਜੀ, ਉਹਦੇ ਵਿੱਚ ਮੰਨ ਲਓ ਮੇਰੀ ਨਿਗਾਹ ਦੇ ਵਿੱਚ ਜਿਹੜੇ ਆਏ ਸੱਤ ਤੋਂ ਅੱਠ ਘਰ ਇਹੋ ਜਿਹੇ ਆਏ ਨੇ ਜਿਨ੍ਹਾਂ ਦੇ ਘਰ ਢਵਾ ਕੇ ਮਕਾਨ ਨਹੀਂ ਬਣੇ ਜੀ।
ਜੀ
ਦੇਖੋ, ਸਭ ਤੋਂ ਮੇਨ ਕੰਮ ਹੈ ਕਿਉਂਕਿ ਸਿਰ ਤੇ ਛੱਤ ਚਾਹੀਦੀ ਹੈ ਜੀ, ਠੀਕ ਹੈ ਜੀ।
ਬਿਲਕੁਲ।
ਨੰਬਰ ਦੋ ਤੇ ਸਾਡੇ ਇੱਕ ਮੇਨ ਗਲੀ ਜਾਂਦੀ ਹੈ ਨੱਥਾ ਪੱਤੀ ਵਾਲੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆਂਗਾ ਵੀ ਉਹ ਹੈਗਾ ਗਾ, ਜਿੰਨੀਆਂ ਵੀ ਸਾਡੇ ਪਿੰਡ ਦੀਆਂ ਸੰਗਤਾਂ ਨੇ ਉਹ ਗੁਰੂ ਘਰ ਜਾਂਦੀਆਂ ਨੇ ਜੀ। ਜਦੋਂ ਮੀਂਹ ਪੈ ਜਾਂਦਾ ਜੀ, ਉਹ ਟੋਭਾ ਬਣ ਜਾਂਦਾ ਜੀ, ਘਰਾਂ ਦੇ ਰਿਸ਼ਤੇਦਾਰ ਵੀ ਨਹੀਂ ਆਉਂਦੇ ਉਸ ਟਾਈਮ, ਪਿੰਡ ਦੇ ਇਨਸਾਨ ਨੂੰ ਲੰਘਣਾ ਤਾਂ ਬਹੁਤ ਔਖਾ ਹੋ ਜਾਂਦਾ ਗਾ। ਸਭ ਤੋਂ ਪਹਿਲਾਂ ਮੈਂ ਗੁਰੂ ਘਰ ਵਾਲਾ ਰਸਤਾ ਜਿਹੜਾ ਗਾ ਉਹ ਮੈਂ ਪਹਿਲ ਦੇ ਆਧਾਰ ਤੇ ਬਣਾਉਂਗਾ ਜੇ ਮੈਨੂੰ ਲੋਕ ਮੌਕਾ ਦਿੰਦੇ ਨੇ ਜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ? ਇਹ ਲਾਸਟ ਸਵਾਲ।
ਮੈਂ ਇਹੀ ਅਪੀਲ ਕਰਦਾ ਜੀ, ਪਹਿਲਾਂ ਆਪਾਂ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ, ਇੱਕ ਵਾਰ ਤੁਸੀਂ ਮੈਨੂੰ ਮੌਕਾ ਦੇ ਕੇ ਦੇਖੋ। ਸਭ ਤੋਂ ਵੱਧ ਪੜ੍ਹਿਆ ਲਿਖਿਆ ਉਮੀਦਵਾਰ ਆਂ ਢਿੱਲਵਾਂ ਨਾਭਾ ਦਾ, ਜਿਹੜਾ ਕਹੂੰਗਾ ਉਹ ਮੈਂ ਕਰਕੇ ਦਿਖਾਊਂਗਾ।
ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਮੈਂ ਤੁਹਾਨੂੰ ਸਾਰਾ ਜੋ ਪਿੰਡ ਦਾ ਵਿਕਾਸ ਹੈਗਾ, ਤੁਸੀਂ ਆਪ ਕਹੋਗੇ ਵੀ ਵਾਕਈ ਤੂੰ ਸਰਪੰਚੀ ਕੀਤੀ ਆ, ਬਾਕੀ ਤਾਂ ਸਾਰੇ ਗੱਪ ਹੀ ਮਾਰ ਕੇ ਗਏ ਨੇ। ਲੋਕਾਂ ਨੇ ਮੈਨੂੰ ਖੜਾ ਕੀਤਾ ਤੇ ਲੋਕਾਂ ਦਾ ਮੇਰੇ ਨਾਲ ਸਾਥ ਹੈ ਜੀ। ਲੋਕਾਂ ਮੈਂ ਲੋਕ ਮੈਨੂੰ ਮੌਕਾ ਦਿੰਦੇ ਨੇ ਜੀ, ਮੈਂ ਉਹਨਾਂ ਲਈ ਹਰ ਟਾਈਮ ਚੌਵੀ ਘੰਟੇ ਉਪ- ਉਪਲਬਧ ਰਹਾਂਗਾ ਤੇ ਕਿਸੇ ਵੀ ਟਾਈਮ ਉਹਨਾਂ ਨੂੰ ਲੋੜ ਪੈਂਦੀ ਹੈਗੀ, ਮੈਂ ਉਹਨਾਂ ਨਾਲ ਖੜਾਂਗਾ ਜੀ। ਇੱਕ ਮੈਂ ਹੋਰ ਲੈ ਕੇ ਚੱਲਿਆ ਜੀ, ਐਸ ਸੀ, ਬੀ ਸੀ ਚਾਹੇ ਜਨਰਲ ਆ, ਲੋੜਵੰਦ ਪਰਿਵਾਰ ਆ, ਮੈਨੂੰ ਮੌਕਾ ਦਿੰਦੇ ਹੋ, ਮੈਂ ਤੁਹਾਡੇ ਲਈ ਤੁਹਾਡੀ ਬੇਟੀ ਦਾ ਵਿਆਹ ਗਾ, ਮੈਂ ਤੁਹਾਨੂੰ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਸਕੀਮ ਦੇਵਾਂਗਾ ਜੀ ਤੇ ਇਕਵੰਜਾ ਹਜ਼ਾਰ ਰੁਪਇਆ ਜੋ ਸਰਕਾਰ ਦੀ ਪਾਲਿਸੀ ਮੁਤਾਬਕ ਆ ਉਹ ਮੈਂ ਤੁਹਾਨੂੰ ਦਵਾਵਾਂਗਾ ਜੀ।
ਇਹ ਨਵੇਂ ਉਪਰਾਲੇ ਨਾਲ ਨੌਜਵਾਨ ਸਿਆਸੀ ਪਿੜ ਵਿੱਚ ਉਤਰਿਆ, ਭਾਵੇਂ ਇਹ ਇਸ ਨੂੰ ਸਿਆਸੀ ਨਹੀਂ ਸਮਾਜਿਕ ਪਿੜ ਦੱਸ ਰਿਹਾ ਹੈ। ਸੱਤ ਅਕਤੂਬਰ ਨੂੰ ਜਿਹੜੀ ਤਸਵੀਰ ਹੈ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਣੀ ਹੈ। ਫਿਰ ਇੱਕ ਵਾਰ ਗੱਲ ਕਰਾਂਗੇ ਵਕੀਲ ਸਿੰਘ ਨਾਲ। ਮੈਂ ਲੁਬਾਜ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ seven day news Barnala.